ਮੁਸਲਮਾਨ ਗੁਰਦੁਆਰੇ ਤੇ ਜਾਂਦਾ ਹੈ, ਲੇਕਿਨ ਅਰਦਾਸ ਨਹੀਂ ਕਰਦਾ। ਜਦੋਂ ਅਰਦਾਸ ਕਰਦਾ ਹੈ ਤੇ ਸਭ ਦੇਖ ਕੇ ਦੰਗ ਰਹਿ ਜਾਂਦੇ ਨੇ, ਹੈਰਾਨ ਰਹਿ ਜਾਂਦੇ ਨੇ ਕਿ ਇੱਕ ਮੁਸਲਮਾਨ ਗੁਰਦੁਆਰੇ ਆ ਕੇ ਅਰਦਾਸ ਕਰਵਾ ਰਿਹਾ ਹੈ। ਤੇ ਜਦੋਂ ਉਹਨੇ ਅਰਦਾਸ ਕਰਵਾਈ ਤੇ ਦੇਖਣ ਵਾਲੇ ਵੇਖਦੇ ਹੀ ਰਹਿ ਗਏ, ਕਿਉਂਕਿ ਅਰਦਾਸ ਹੀ ਬੜੀ ਖੂਬਸੂਰਤ ਕਰਵਾਈ। ਤੇ ਪਹਿਲੀ ਦਫਾ ਦੇਖਣ ਜਾ ਰਿਹਾ ਵਾਂ ਕਿ ਗੁਰਦੁਆਰੇ ਦੇ ਅੰਦਰ ਅਰਦਾਸ ਕਿਵੇਂ ਹੁੰਦੀ ਏ, ਤੇ ਇੱਕ ਮੁਸਲਮਾਨ ਜਦੋਂ ਜਾ ਕੇ ਅਰਦਾਸ ਕਰਵਾਉਂਦਾ ਹੈ ਤੇ ਉਹਨੂੰ ਦੇਖ ਕੇ ਸਾਰੇ ਸਿੱਖ ਹੈਰਾਨ ਕਿਉਂ ਹੋ ਜਾਂਦੇ ਨੇ। ਅੱਜ ਇਸੇ ਹਵਾਲੇ ਨਾਲ ਵੀਡੀਓ ਹੈ, ਚੱਲਨੇ ਆਂ ਉਸ ਵੀਡੀਓ ਦੀ ਤਰਫ ਤੇ ਦੇਖਨੇ ਆਂ ਕਿ ਮੁਸਲਮਾਨ ਕਿਵੇਂ ਅਰਦਾਸ ਕਰਵਾਉਂਦਾ ਹੈ। ਤੇ ਚੱਲਨੇ ਆਂ ਵੀਡੀਓ ਦੀ ਤਰਫ, ਫੇਰ ਕਰਨੇ ਆਂ ਗੱਲਬਾਤ।
ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਧੰਨ ਧੰਨ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈਂ ਹੋਏ ਸਹਾਇ। ਧੰਨ ਧੰਨ ਦਸਾਂ ਪਾਤਸ਼ਾਹੀਆਂ ਦੀ ਜੋਤ, ਹਾਜ਼ਰਾਂ ਹਜ਼ੂਰ, ਜ਼ਾਹਿਰਾਂ ਜ਼ਹੂਰ, ਜੁਗੋ ਜੁਗ ਅਟਲ। ਚਵਰ ਤਖਤ ਦੇ ਮਾਲਿਕ, ਆਤਮਿਕ ਸਰੂਪ, ਕਲਯੁਗ ਦੇ ਜਹਾਜ਼, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਦੀਆਂ ਮੁਕਤੀਆਂ, ਹਠੀਆਂ, ਜਪਿਆਂ ਤਪਿਆਂ, ਜਿਨ੍ਹਾਂ ਗੁਰਮੁਖਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਹਾਈ, ਦੇਖ ਕੇ ਸੁਣ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਮੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਖੁਲ੍ਹਾ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਧਨਾਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨ੍ਹਾਂ ਮਹਾਂਪੁਰਸ਼ਾਂ ਪਿਆਰਿਆਂ ਸ਼ਹੀਦਾਂ ਮੁਰੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਿਥਮੇ ਸਮੂਹ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ। ਜਿਨ੍ਹਾਂ ਨੇ ਆਖਿਆ ਵਾਹਿਗੁਰੂ, ਤਿਨ੍ਹਾਂ ਦਾ ਰਾਖਾ ਆਪ ਸ੍ਰੀ ਵਾਹਿਗੁਰੂ ਹੈ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਓਂ ਕੇ ਆਸਰਾ, ਨਿਬਲਿਆਂ ਦੇ ਬਲ, ਨਿਲੱਜਿਆਂ ਦੀ ਲੱਜ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪਾਵਨ ਪਵਿੱਤਰ ਹਜੂਰ ਅੰਦਰ ਕੀਰਤਨ ਸ਼ਬਦ ਕਥਾ ਵਿਆਖਿਆ ਤੇ ਆਨੰਦ ਸਾਹਿਬ ਜੀ ਦੇ ਛੇ ਪੌੜੀਆਂ ਦੇ ਪਾਠ ਕੀਤੇ ਗਏ ਨੇ। ਬਾਬਾ ਜੀ ਬਾਣੀ ਪੜ੍ਹਦੇ ਸੁਣਦੇ ਹੋਏ ਅਨੇਕਾਂ ਪ੍ਰਕਾਰ ਦੀਆਂ ਗੁਸਤਾਖੀਆਂ, ਭੁੱਲਾਂ ਚੁੱਕਾਂ, ਮਨ ਦੀਆਂ ਗੈਰ ਹਾਜ਼ਰੀਆਂ ਹੋ ਗਈਆਂ ਹਨ। ਆਪ ਆਪਣੇ ਅਣਜਾਣ ਇੱਕ ਬੱਚੇ ਜਾਣ ਕੇ ਖਿਮਾ ਦਾ ਦਾਨ ਬਖਸ਼ੋ। ਅੱਗੇ ਵਾਸਤੇ ਸ਼ੁੱਧ ਤੇ ਸਪਸ਼ਟ ਗੁਰਬਾਣੀ ਪੜ੍ਹਨੇ ਕੀ ਸਮਰੱਥਾ ਬਖਸ਼ੋ। ਬਾਣੀ ਦੇ ਨਾਲ ਪਿਆਰ, ਬਾਣੀ ਦਾ ਸਤਿਕਾਰ ਤੇ ਵਿਚਾਰ ਬਖਸ਼ੋ। ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੇਹੋ, ਹਉ ਪਾਪੀ ਵੱਡ ਗੁਨਾਹਗਾਰ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀਓ। ਸਾਲੇਪਟ ਸ਼ਹਿਰ ਦੀਆਂ ਸਮੂਹ ਸੰਗਤਾਂ ਪੰਚਾਇਤ ਰਲ ਮਿਲ ਕੇ ਬਾਬਾ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਜਨਮ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਸ੍ਰੀ ਸਹਿਜ ਪਾਠ ਸਾਹਿਬ ਦੇ ਆਰੰਭ ਹੋਏ ਨੇ। ਸੱਚੇ ਪਾਤਸ਼ਾਹ ਜੀ, ਉੱਥੇ ਗੀਤਾ ਸਾਹਿਬ ਜੀ ਤੇ ਪਾਠ ਆਰੰਭ ਹੋਏ ਨੇ। ਸੱਚੇ ਪਾਤਸ਼ਾਹ ਜੀਓ, ਪਾਠੀ ਸਿੰਘਾਂ ਨੂੰ ਸ਼ੁੱਧ ਪਾਠ ਪੜ੍ਹਨੇ ਕੀ ਸਮਰੱਥਾ ਬਖਸ਼ੋ, ਸੇਵਾਦਾਰਾਂ ਨੂੰ ਸੇਵਾ ਦੀ ਜੁਗਤੀ ਬਖਸ਼ੋ, ਹਰ ਪ੍ਰਕਾਰ ਦੀ ਸਹਾਇਤਾ ਕਰੋ ਸੱਚੇ ਪਾਤਸ਼ਾਹ ਜੀਓ। ਆਈ ਹੋਈ ਸੰਗਤ ਤੇ ਮਿਹਰ ਭਰੇ ਹੱਥ ਰੱਖੋ। ਆਈ ਹੋਈ ਸੰਗਤ ਦੇ ਘਰ ਵਿੱਚ ਸੁਖ ਸ਼ਾਂਤੀ, ਆਪਸ ਵਿੱਚ ਪਿਆਰ ਪ੍ਰੇਮ ਏਕਤਾ ਇਤਫਾਕ ਬਖਸ਼ੋ ਤੇ ਨਾਮ ਦੀਆਂ ਦਾਤਾਂ ਬਖਸ਼ੋ, ਸੁਖੀ ਸਫਲਾ ਜੀਵਨ ਬਖਸ਼ੋ, ਕਾਰੋਬਾਰਾਂ ਵਿੱਚ ਬਰਕਤਾਂ ਪਾਓ, ਹਰ ਪ੍ਰਕਾਰ ਦੀ ਸਹਾਇਤਾ ਕਰੋ ਸੱਚੇ ਪਾਤਸ਼ਾਹ ਜੀਓ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੇ ਲੇਹੋ ਉਬਾਰ। ਕਲ ਤਾਰਣ ਗੁਰੂ ਨਾਨਕ ਆਇਆ, ਕਲ ਤਾਰਣ ਗੁਰੂ ਨਾਨਕ ਆਇਆ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਪਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਆਪ ਜੀ ਦੇ ਦਿੱਤੇ ਸ੍ਰੀ ਕੜਾਹ ਪ੍ਰਸਾਦ ਜੀ ਤੇ ਗਾਜ਼ਰੇ ਆਪ ਜੀ ਦਾ ਭੋਗ ਲਗਾ ਪ੍ਰਸਾਦ ਸਾਧ ਸੰਗਤ ਵਿੱਚ ਵਰਤਾਵਣ ਦੀ ਆਗਿਆ ਬਖਸ਼ੋ। ਜੋ ਚਖੇ ਆਪ ਜੀ ਦਾ ਪਵਿੱਤਰ ਨਾਮ ਜਪੇ। ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਅੱਖਰ ਤੁਕ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੇ, ਸਰਬੱਤ ਜੀ ਦੇ ਕਾਰਜ ਰਾਸ ਕਰਨੇ। ਸੇਈ ਸੱਜਣ ਸੰਤ ਪਿਆਰੇ ਗੁਰਮੁਖ ਮੇਲ, ਜਿਨਾ ਮਿਲਿਆ ਤੇਰਾ ਨਾਮ ਸਵਾਸ ਸਵਾਸ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖੋ ਕਿ ਕਿੱਡੀ ਖੂਬਸੂਰਤ ਅਰਦਾਸ ਕਰਵਾਈ ਏ। ਮੈਂ ਕਦੀ ਵੀ ਸਿੱਖ ਕੌਮ ਦੀ ਅਰਦਾਸ ਨਹੀਂ ਸੀ ਦੇਖੀ ਕਿ ਕਿਵੇਂ ਅਰਦਾਸ ਕਰਵਾਉਂਦੇ ਨੇ, ਲੇਕਿਨ ਜਦੋਂ ਅੱਜ ਵੀਡੀਓ ਦੇਖੀ ਇੱਕ ਮੁਸਲਮਾਨ ਦੀ ਕਿ ਉਹ ਗੁਰਦੁਆਰੇ ਅਰਦਾਸ ਕਰਵਾ ਰਿਹਾ ਹੈ, ਯਾਰ ਯਕੀਨ ਕਰੋ ਕਿ ਹੈਰਾਨ ਹੋ ਗਿਆ ਵਾਂ। ਮੈਂ ਪਹਿਲੀ ਦਫਾ ਦੇਖਿਆ ਹੈ ਕਿ ਗੁਰਦੁਆਰੇ ਦੇ ਅੰਦਰ ਅਰਦਾਸ ਇਸ ਤਰੀਕੇ ਨਾਲ ਕੀਤੀ ਜਾਂਦੀ ਏ। ਇੰਨਾ ਸਕੂਨ ਮਿਲਣ ਡਿਆ ਸੀ, ਇੰਨਾ ਪਿਆਰ, ਇੰਨੀ ਮੁਹੱਬਤ ਕਿ ਜਿਵੇਂ ਇਨਸਾਨ ਆਪਣੇ ਰੱਬ ਦੇ ਨਾਲ ਗੱਲਾਂ ਕਰਦਾ ਹੈ, ਆਪਣੇ ਰੱਬ ਕੋਲੋਂ ਮੰਗਦਾ ਹੈ, ਜਿਵੇਂ ਆਪਣੇ ਮਾਂ-ਪਿਓ ਅੱਗੇ ਔਲਾਦ ਨਖਰੇ ਕਰਦੀ ਹੈ ਨਾ ਕਿ ਨਹੀਂ ਅੰਮੀ ਜੀ ਮੈਨੂੰ ਆਹ ਚਾਹੀਦਾ, ਨਹੀਂ ਮੈਨੂੰ ਚਾਹੀਦਾ। ਤੇ ਯਕੀਨ ਕਰੋ ਕਿ ਰੱਬ ਵੀ ਆਪਣੇ ਬੰਦੇ ਨੂੰ ਦੇਖਦਾ ਹੈ ਕਿ ਮੇਰਾ ਬੰਦਾ ਮੇਰੇ ਕੋਲੋਂ ਕਿਸ ਤਰ੍ਹਾਂ ਅਰਦਾਸ ਕਰਦਾ ਹੈ, ਕਿਵੇਂ ਮੰਗਦਾ ਹੈ। ਰੱਬ ਤੇ ਕਹਿੰਦਾ ਮੇਰਾ ਬੰਦਾ ਮੇਰੇ ਕੋਲ ਮੰਗੇ, ਮੈਂ ਦਵਾਂ ਆਪਣੇ ਬੰਦੇ ਨੂੰ। ਤੇ ਸਾਡਾ ਰੱਬ ਸਾਡੇ ਹੱਕ 'ਚ ਜੋ ਬਿਹਤਰ ਏ ਸਾਨੂੰ ਉਹ ਅਤਾ ਕਰਦਾ ਹੈ। ਅਸੀਂ ਇਨਸਾਨ ਨਾਸ਼ੁਕਰੇ ਆ, ਅਸੀਂ ਆਪਣੀ ਔਕਾਤ ਤੋਂ ਵੱਧ ਮੰਗਣ ਦੀ ਕੋਸ਼ਿਸ਼ ਕਰਨਾ ਵਾਂ, ਲੇਕਿਨ ਜਦੋਂ ਰੱਬ ਵੇਖਦਾ ਹੈ ਕਿ ਮੇਰੇ ਬੰਦੇ ਦੀ ਆ ਜ਼ਰੂਰਤ ਏ, ਮੇਰੇ ਬੰਦੇ ਲਈ ਆ ਬਿਹਤਰ ਏ, ਤੇ ਰੱਬ ਆਪਣੇ ਬੰਦੇ ਨੂੰ ਜ਼ਰੂਰ ਦਿੰਦਾ ਹੈ। ਤੇ ਸਾਨੂੰ ਜ਼ਿੰਦਗੀ ਦੇ ਵਿੱਚ ਅਰਦਾਸ ਕਰਦੇ ਰਹਿਣਾ ਚਾਹੀਦਾ ਹੈ, ਦੁਆ ਕਰਦੇ ਰਹਿਣਾ ਚਾਹੀਦਾ ਹੈ, ਆਪਣੇ ਰੱਬ ਨੂੰ ਕਦੀ ਭੁੱਲਣਾ ਨਹੀਂ ਚਾਹੀਦਾ। ਲੇਕਿਨ ਅਸੀਂ ਐਡੇ ਖੁਦਗਰਜ਼ ਆ, ਐਡੇ ਕੰਮਾਂ ਦੇ ਵਿੱਚ ਫਸੇ ਆ ਕਿ ਅਸੀਂ ਆਪਣੇ ਰੱਬ ਨੂੰ ਯਾਦ ਹੀ ਨਹੀਂ ਕਰਦੇ। ਪਰ ਸਾਡਾ ਰੱਬ ਸਾਨੂੰ ਨਹੀਂ ਭੁੱਲਦਾ, ਸਾਨੂੰ ਰੋਟੀ ਦਿੰਦਾ ਹੈ, ਸਾਨੂੰ ਕੱਪੜੇ ਦਿੰਦਾ ਹੈ, ਸਾਨੂੰ ਹਰ ਚੀਜ਼ ਜ਼ਿੰਦਗੀ ਦੀ ਦਿੰਦਾ ਹੈ। ਲੇਕਿਨ ਅਸੀਂ ਆਪਣੇ ਰੱਬ ਅੱਗੇ ਕਦੀ ਅਰਦਾਸ ਹੀ ਨਹੀਂ ਕੀਤੀ, ਅਸੀਂ ਆਪਣੇ ਰੱਬ ਕੋਲੋਂ ਕਦੀ ਮੰਗਿਆ ਹੀ ਨਹੀਂ। ਤੇ ਬਹੁਤ ਹੀ ਪਿਆਰੀ ਅਰਦਾਸ ਹੋਈ ਗੁਰਦੁਆਰੇ ਜਾ ਕੇ, ਇੱਕ ਮੁਸਲਮਾਨ ਅਰਦਾਸ ਕਰ ਰਿਹਾ ਹੈ, ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ। ਪਹਿਲੀ ਦਫਾ ਮੈਂ ਦੇਖਿਆ ਕਿ ਸਿੱਖ ਕੌਮ ਕਿਵੇਂ ਅਰਦਾਸ ਕਰਦੀ ਹੈ, ਕਿਵੇਂ ਆਪਣੇ ਰੱਬ ਕੋਲ ਮੰਗਦੀ ਹੈ। ਲੇਕਿਨ ਦੇਖਣ ਤੋਂ ਬਾਅਦ ਬਹੁਤ ਹੀ ਜ਼ਿਆਦਾ ਮਜ਼ਾ ਆਇਆ, ਬਹੁਤ ਹੀ ਵਧੀਆ ਲੱਗਾ। ਤੇ ਸਾਨੂੰ ਹਰ ਲਮਹੇ ਅਰਦਾਸ ਕਰਦੇ ਰਹਿਣਾ ਚਾਹੀਦਾ, ਰੱਬ ਕੋਲੋਂ ਮੰਗਦੇ ਰਹਿਣਾ ਚਾਹੀਦਾ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।